ਲਓ ਜੀ, ਅੱਜ ਆਪਾਂ ਪੂਰਾ ਸ਼ਾਨਦਾਰ ਡਿਜ਼ਾਈਨ ਲੈ ਕੇ ਆਏ ਜੀ। ਪੂਰਾ ਬੰਬ ਡਿਜ਼ਾਈਨ ਆ ਜੀ ਇਹ। ਨੇਵੀ ਦੇ ਵਿੱਚ ਫਰੋਜੀ ਬੂਟੀ ਹੈ ਜੀ, ਬਰੀਕ ਬੂਟੀ ਦਾ ਡਿਜ਼ਾਈਨ ਆ ਜੀ। ਚਾਰ ਕਲਰ ਦੇਵਾਂਗੇ ਤੁਹਾਨੂੰ, ਚਾਰੇ ਕਲਰ ਆਪਾਂ ਨਿਗਾਹ ਕਰਾਉਣੇ ਆ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ, ਸਕਰੀਨਸ਼ਾਟ ਲੈ ਲਿਓ ਜੀ, ਸਾਨੂੰ WhatsApp order ਕਰ ਦਿਓ। ਪੂਰਾ ਬੰਬ ਡਿਜ਼ਾਈਨ, ਤਬਾਹੀ ਡਿਜ਼ਾਈਨ ਆ ਜੀ, ਪੂਰਾ ਤਬਾਹੀ ਡਿਜ਼ਾਈਨ, ਨੇਵੀ ਦੇ ਵਿੱਚ ਫਰੋਜੀ ਬੂਟੀ। ਪਹਿਲਾ ਕਲਰ ਇਹ ਆ ਗਿਆ ਜੀ। ਦੂਜਾ ਕਲਰ ਆਊਗਾ ਜੀ ਵਾਈਨ ਕਲਰ ਦੇ ਵਿੱਚ ਗੁਲਾਨਾਰੀ ਬੂਟੀ ਆ ਜੀ। ਵਾਈਨ ਕਲਰ ਆ ਜੀ, ਗੁਲਾਨਾਰੀ ਵਿੱਚ ਬੂਟੀ ਆ ਜੀ। ਲਓ ਚੈੱਕ ਕਰੋ ਜੀ, ਤਬਾਹੀ ਡਿਜ਼ਾਈਨ ਹੈ ਪੂਰਾ। ਪਿਓਰ ALPINE ਦਾ ਜੀ, ਬੁਰ ਨਹੀਂ ਆਉਂਦਾ, ਰੰਗ ਨਹੀਂ ਨਿਕਲਦਾ ਜੀ, ਬੀਮਾ ਜੀ, ਕੱਪੜੇ ਦਾ ਬੀਮਾ ਜੀ। ਤੀਜਾ ਕਲਰ ਹੈਗਾ ਕੌਫੀ ਦੇ ਵਿੱਚ ਮਸਟਰਡ ਬੂਟੀ ਹੈ ਜੀ। ਕੌਫੀ ਕਲਰ ਆ, ਮਸਟਰਡ ਬੂਟੀ ਹੈ ਜੀ। ਚਾਰ ਕਲਰ ਨੇ। ਚੌਥਾ ਕਲਰ ਹੈਗਾ ਬਲੈਕ ਜੀ, ਬਲੈਕ ਸ਼ੇਡ, ਰੈੱਡ ਕਲਰ ਦੀ ਬੂਟੀ ਹੈ ਜੀ। ਚੈੱਕ ਕਰੋ ਜੀ, ਬਲੈਕ ਕਲਰ ਆ ਜੀ, ਰੈੱਡ ਕਲਰ ਵਿੱਚ ਬੂਟੀ ਆ। ਸਕਰੀਨਸ਼ਾਟ ਲੈ ਲਓ, ਚਾਰ ਸੌ ਦੇ ਵਿੱਚ ਦੇਵਾਂਗੇ, ਛੇ ਸੌ ਸਾਢੇ ਛੇ ਸੌ ਦਾ ਸੇਲ ਹੁੰਦਾ ਜੀ ਇਹ। ਲਓ ਜੀ, ਦੂਜਾ ਕਲਰ ਆ ਗਿਆ ਕੌਫੀ ਦੇ ਵਿੱਚ ਮਸਟਰਡ ਬੂਟੀ ਜੀ। ਤੀਜਾ ਆ ਗਿਆ ਵਾਈਨ ਦੇ ਵਿੱਚ ਗੁਲਾਨਾਰੀ ਬੂਟੀ ਆ ਜੀ। ਚੌਥਾ ਸ਼ੇਡ ਹੈਗਾ ਨੇਵੀ ਦੇ ਵਿੱਚ ਫਰੋਜੀ ਬੂਟੀ ਆ, ਪਿਓਰ ALPINE ਚਾਰ ਸੌ ਦੇ ਵਿੱਚ ਜੀ। ਛੇ ਸੌ ਸਾਢੇ ਛੇ ਸੌ ਵਾਲਾ ਸੂਟ ਚਾਰ ਸੌ ਦੇ ਦੇਵਾਂਗੇ, ਪਿਓਰ ALPINE ਜੀ।